ਜਲੰਧਰ ਦੇ ਇੱਕ ਸਕੂਲ ਵਿੱਚ ਪੜ੍ਹਦੀਆਂ ਨੌਵੀਂ ਜਮਾਤ ਦੀਆਂ ਦੋ ਵਿਦਿਆਰਥਣਾਂ ਅਚਾਨਕ ਲਾਪਤਾ ਹੋ ਗਈਆਂ। ਘਟਨਾ ਦੀ ਸੂਚਨਾ ਮਿਲਦਿਆਂ ਹੀ ਮੌਕੇ ਤੇ ਪੁੱਜੀ ਪੁਲਿਸ ਨੇ ਜਾਂਚ ਸ਼ੁਰੂ ਕੀਤੀ ਹੈ। ਦੱਸਿਆ ਜਾ ਰਿਹਾ ਕਿ ਲੜਕੀਆਂ ਘਰ ਤੋਂ ਸਕੂਲ ਤਾਂ ਗਈਆਂ ਸਨ, ਪਰ ਸਕੂਲ ਤੋਂ ਘਰ ਵਾਪਸ ਨਹੀਂ ਪਹੁੰਚੀਆਂ। ਫਿਲਹਾਲ ਪੁਲਿਸ ਵੱਲੋਂ ਪੁੱਛ ਪੜਤਾਲ ਜਾਰੀ ਹੈ। ਇਸ ਮੌਕੇ ਤੇ ਪ੍ਰਿੰਸੀਪਲ ਬਰਜਿੰਦਰ ਕੌਰ, ਲੜਕੀ ਦਾ ਪਿਤਾ ਅਤੇ ਥਾਣਾ ਬਾਰਾਦਰੀ ਦੇ ਐਸਐਚਓ ਨੇ ਕਿਹਾ।
ਨੂੰ ਤੰਗ ਕਰਦਾ ਸੀਗਾ ਨਾ, ਉਹ ਮੁੰਡਾ ਸਕੂਲੋਂ ਕੱਢ ਦਿੱਤਾ ਹੋਇਆ, ਉਹਨੂੰ ਪੁਲਿਸ ਫੜ ਕੇ ਲੈ ਗਈ ਹੈ।
ਹਾਂਜੀ। ਕਿੰਨਵੀਂ ਕਲਾਸ 'ਚ ਸੀਗਾ ਜਿੱਥੋਂ ਕੱਢਿਆ?
ਉਹ ਵੀ ਨਾਈਨਥ ਵਿੱਚ ਸੀਗਾ, ਨੌਵੀਂ ਕਲਾਸ ਦੇ ਵਿੱਚ।
ਇਹ ਇੱਕੋ ਹੀ ਸਕੂਲ ਪੜ੍ਹਦੇ ਸੀ?
ਇੱਕੋ ਸਕੂਲ 'ਚ ਪੜ੍ਹਦੇ ਸੀਗੇ, ਹੁਣ ਨਹੀਂ ਪੜ੍ਹਦਾ ਵਾ, ਪੇਪਰ ਚੱਲਦੇ ਪਰ ਮੁੰਡਾ ਸਕੂਲੇ ਨਹੀਂ ਆਉਂਦਾ, ਸਕੂਲ ਵਾਲਿਆਂ ਨੇ ਕੱਢਿਆ ਹੋਇਆ ਮੁੰਡਾ।
ਅੱਛਾ, ਕਿੰਨੇ ਚਿਰ ਤੋਂ ਕੱਢਿਆ ਸੀ ਮੁੰਡੇ ਨੂੰ?
ਆਹ ਪੇਪਰ ਹੋ ਗਏ ਪੰਦਰਾਂ ਵੀਹ ਦਿਨ ਹੋ ਗਏ ਆ, ਆਈਡੀਆ ਸ਼ਾਇਦ ਦੱਸਿਆ।
ਨਾਮ ਕੀ ਹੈ ਮੁੰਡੇ ਦਾ?
ਮੁੰਡੇ ਦਾ ਮਨੀਸ਼ ਨਾਂ। ਗੁੰਮ ਹੋਈ, ਉਹ ਆਪਣੀ ਸਹੇਲੀ ਨਾਲ ਗਈ, ਉਹ ਵੀ ਗਾਇਬ ਹੋਈ ਹੋਈ ਹੈ।
ਕਹਿੰਦੇ ਇੱਕ ਕੁੜੀ ਲੱਭ ਵੀ ਗਈ ਆ ਘਰੋਂ।
ਉਹ ਤੀਸਰੀ ਸੀ, ਉਹ ਸਕੂਲੇ ਪੜ੍ਹਦੀ ਵੀ ਸੀ ਗਿਆਰ੍ਹਵੀਂ ਵਿੱਚ, ਤੇ ਮੁੜ ਕੇ ਸਕੂਲੋਂ ਆ ਕੇ ਮੁੜ ਕੇ ਕੰਮ ਤੇ ਜਾਂਦੀ, ਉਹ ਕੰਮ ਤੇ ਗਈ ਹੋਈ ਹੈ ਇਸ ਟਾਈਮ ਆਪਣੇ।
ਇਹ ਕਿੰਨੇ ਵਜੇ ਦੀ ਘਟਨਾ ਹੈਗੀ, ਤੁਹਾਨੂੰ ਕਿੰਨੇ ਵਜੇ ਪਤਾ ਲੱਗਾ?
ਮੈਨੂੰ ਸਾਢੇ ਗਿਆਰਾਂ ਵਜੇ ਪਤਾ ਲੱਗਾ ਜਦੋਂ ਪੇਪਰ ਖਤਮ ਹੋਇਆ, ਵੈਨ ਲੱਗੀ ਹੋਈ ਆ, ਵੈਨ ਵਾਲਾ ਮੁੰਡਾ ਕਹਿੰਦਾ ਕਿ ਭਾਜੀ ਤੁਹਾਡੀਆਂ ਕੁੜੀਆਂ ਸਾਡੇ ਕੋਲ ਖੜੀਆਂ ਸੀਗੀਆਂ, ਦੋ ਮਿੰਟ ਹੁਣੇ ਇੱਥੇ ਸੀਗੀਆਂ, ਪੰਦਰਾਂ ਮਿੰਟ ਤੋਂ ਮੈਂ ਲੱਭਦਾ ਨਹੀਂ, ਲੱਭਦੀਆਂ ਨਹੀਂ ਪਈਆਂ। ਗਿਆਰਾਂ ਤੀਹ ਦੇ ਪੇਪਰ ਖਤਮ ਹੋਇਆ, ਗਿਆਰਾਂ ਬੱਤੀ ਦੇ ਉੱਪਰ ਟੈਂਪੂ ਬਾਹਰ ਖੜਾ ਸੀਗਾ, ਕੁੜੀਆਂ ਖੜੀਆਂ ਸੀ ਮੇਰੀਆਂ ਉੱਥੇ।
ਤੁਹਾਨੂੰ ਕੀ ਲੱਗਦਾ, ਕੁੜੀਆਂ ਕਿਸੇ ਨਾਲ ਗਈਆਂ ਕਿ ਕੋਈ ਉਹਨਾਂ ਨੂੰ ਲੈ ਕੇ ਗਿਆ?
ਲੈ ਕੇ ਗਿਆ ਕੋਈ, ਮੈਨੂੰ ਆਪਣੇ ਬੱਚੇ ਦਾ ਪਤਾ ਨਾ।
ਬੇਟਾ, ਪੇਪਰ ਦੇ ਕੇ ਸਕੂਲ ਤੋਂ ਚਲੇ ਗਈਆਂ ਸੀਗੀਆਂ ਤੇ ਸਕੂਲ ਤੋਂ ਜਾ ਕੇ ਆਪਣੇ ਆਟੋ 'ਚ ਕੁੜੀਆਂ ਨਹੀਂ ਬੈਠੀਆਂ ਤੇ ਮੇਬੀ ਕਿਸੇ ਫਰੈਂਡ ਦੇ ਘਰ ਚਲੇ ਗਈਆਂ ਹੋਣ ਆ, ਕਿਉਂਕਿ ਉਸ ਕੁੜੀ ਜਿਹੜੀਆਂ ਗਈਆਂ ਉਹਨਾਂ ਦੀ ਛੋਟੀ ਭੈਣ ਵੀ ਉੱਥੇ ਸੀਗੀ ਆਟੋ ਲਈ ਖੜੀ, ਤੇ ਉਹ ਵੱਡੀ ਕਹਿ ਕੇ ਗਈ ਆ ਵੀ ਮੈਂ ਆਉਂਦੀ ਆ, ਫਿਰ ਆਪਾਂ ਚੱਲਦੇ ਆ।
ਇਹ ਕੁੜੀਆਂ ਕਿੰਨਵੀਂ ਕਲਾਸ ਦੀਆਂ ਤੇ ਕੀ ਨਾਮ ਸੀ ਇਹਨਾਂ ਦੇ?
ਨੌਵੀਂ ਜਮਾਤ ਦੀਆਂ ਕੁੜੀਆਂ ਸੀਗੀਆਂ।
ਕਾਹਦਾ ਪੇਪਰ ਦੇਣ ਆਈਆਂ ਸੀ?
ਸੋਸ਼ਲ ਸਟੱਡੀ ਦਾ।
ਅੱਛਾ, ਤੇ ਇਹ ਕਿੰਨੇ ਵਜੇ ਇੱਥੋਂ ਦੀ ਪੇਪਰ ਦੇ ਕੇ ਨਿਕਲੀਆਂ ਬਾਹਰ?
ਸਾਢੇ ਗਿਆਰਾਂ, ਸਾਢੇ ਗਿਆਰਾਂ ਇਹ ਪੇਪਰ ਦੇ ਕੇ ਬਾਹਰ ਨਿਕਲ ਗਈਆਂ ਸੀਗੀਆਂ।
ਜਿਹੜੇ ਜਿਸ ਵਹੀਕਲ 'ਚ ਜਾਂਦੀ ਹੈ, ਸਕੂਲ ਦਾ ਵਹੀਕਲ ਸੀ ਕਿ?
ਨਹੀਂ ਨਹੀਂ, ਸਕੂਲ ਦਾ ਕੋਈ ਵਹੀਕਲ ਨਹੀਂ ਸੀਗਾ, ਉਹਨਾਂ ਦਾ ਆਪਣੇ ਪੇਰੈਂਟਸ ਦਾ ਹੀ ਅਰੇਂਜ ਕੀਤਾ ਹੋਇਆ ਸੀ।
ਕਹਿ ਰਹੇ ਕਿ ਇੱਕ ਲੜਕਾ ਸੀਗਾ, ਉਹਨੂੰ ਇੱਥੋਂ ਦੀ ਰਸਟੀਗੇਟ ਕੀਤਾ ਗਿਆ ਹੈਗਾ ਆ ਪੰਦਰਾਂ ਵੀਹ ਦਿਨ ਪਹਿਲਾਂ, ਤੇ ਉਹ ਤੰਗ ਵੀ ਕਰਦਾ ਸੀ ਉਹਨਾਂ ਦੀ ਕੁੜੀ ਨੂੰ।
ਹੂੰ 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 ਹਾਂ ਹਾਂ ਇਹ ਤਾਂ ਉਹਨੇ ਸਾਨੂੰ ਨਹੀਂ ਦੱਸਿਆ, ਸਾਨੂੰ ਕੋਈ ਕੰਪਲੇਂਟ ਨਹੀਂ ਕੀਤੀ, ਤੇ ਉਹਦੇ ਮਦਰ ਕਹਿ ਰਹੇ ਸੀ ਕਿ ਸਾਨੂੰ ਵੀ ਨਹੀਂ ਪਤਾ ਇਸ ਚੀਜ਼ ਦਾ।
ਤੇ ਫਿਰ ਉਹ ਲੜਕਾ ਰਸਟੀਗੇਟ ਕਿਉਂ ਕੀਤਾ ਗਿਆ ਸੀ ਇੱਥੋਂ ਦੀ?
ਉਹ ਉਹ ਇੱਥੇ ਦੇਖਿਆ ਸੀਗਾ, ਇੱਥੇ ਪਹਿਲਾਂ ਪੜ੍ਹਦਾ ਸੀਗਾ, ਪਰ ਇੱਥੇ ਉਹਨੂੰ ਦੇਖਿਆ ਸੀਗਾ ਕਿਸੇ ਟੀਚਰ ਨੇ।
ਹਾਂਜੀ। ਉਹ ਕਿੰਨਵੀਂ ਕਲਾਸ ਦਾ ਲੜਕਾ ਸੀਗਾ?
ਉਹ ਸ਼ਾਇਦ ਨਾਈਨਥ ਦਾ ਹੀ ਸੀ ਉਹ ਵੀ। ਉਹ ਸਕੂਲ 'ਚ ਨਹੀਂ ਆ, ਉਹਦਾ ਨਾਂ ਕੱਟ ਦਿੱਤਾ ਗਿਆ ਸੀਗਾ। ਅਸੀਂ ਬੜੇ ਵਰੀਡ ਹਾਂ ਜਦ ਤੱਕ ਬੱਚੀਆਂ ਮਿਲ ਨਹੀਂ ਜਾਂਦੀਆਂ, ਕਿਉਂਕਿ ਉਹ ਬੱਚੀਆਂ ਮੇਰੇ ਸਕੂਲ ਪੜ੍ਹਦੀਆਂ ਆ ਤੇ ਮੈਂ ਤਾਂ ਬੜੀ ਫਿਕਰਮੰਦ ਹਾਂ ਜਦ ਤੱਕ ਮਿਲ ਨਹੀਂ ਜਾਂਦੀਆਂ।
ਤੁਹਾਡੇ ਉਹਨਾਂ ਦੇ ਮਾਪਿਆਂ ਨਾਲ ਗੱਲ ਹੋਈ ਹੈ ਬੱਚਿਆਂ ਦੇ?
ਹੋਈ ਆ, ਹੋਈ ਆ, ਹੋਈ ਆ, ਬੜੇ ਅਪਸੈਟ ਸੀਗੇ ਉਹ, ਤੇ ਮੈਂ ਉਹਨਾਂ ਨੂੰ ਕਿਹਾ ਅਪਸੈਟ ਨਾ ਹੋਵੋ, ਆਪਾਂ ਕੋਸ਼ਿਸ਼ ਕਰਦੇ ਆ, ਜ਼ਰੂਰ ਬੱਚੀਆਂ ਆਪਣੀ ਕਿਸੇ ਫਰੈਂਡ ਦੇ ਘਰ ਹੀ ਬੈਠੀਆਂ ਹੋਣਗੀਆਂ।
ਇਸ ਬਾਰੇ ਪੁਲਿਸ ਨਾਲ ਕੋਈ ਤੁਹਾਡੀ ਗੱਲਬਾਤ?
ਪੁਲਿਸ ਨੂੰ ਮੇਰੇ ਨਾਲ ਨਹੀਂ ਕੋਈ ਗੱਲ ਹੋਈ, ਪੁਲਿਸ ਨੂੰ ਸ਼ਾਇਦ ਉਹਨਾਂ ਨੇ ਇਨਫੋਰਮ ਕੀਤਾ।
ਇਹ ਬੱਚੇ ਸੀਗੇ, ਪੇਪਰ ਦੇਣ ਗਏ ਸੀ। ਉਹ ਤੋਂ ਬਾਅਦ ਕ- ਲੜਕੀਆਂ ਉੱਥੋਂ ਨਿਕਲੀਆਂ ਸਕੂਲ ਤੋਂ ਤੇ ਆਪਣੇ ਘਰ ਨਹੀਂ ਪਹੁੰਚੀਆਂ, ਜਿਨ੍ਹਾਂ ਦੀ ਭਾਲ ਜਾਰੀ ਹੈ।
ਅਸੀਂ ਉਹਨਾਂ ਨੂੰ ਲੱਭ ਰਹੇ ਨੇ, ਉਹਦੀਆਂ ਫਰੈਂਡਸ ਦੇ ਘਰੇ ਆਸੇ-ਪਾਸੇ ਸੀਸੀਟੀਵੀ ਕੈਮਰੇ ਦੀ ਫੁਟੇਜ ਚੈੱਕ ਕਰਦੇ ਹਾਂ ਤੇ ਜੋ ਵੀ ਸੁਰਾਗ ਲੱਗ ਗਿਆ, ਫਿਰ ਨੈਕਸਟ ਅਸੀਂ ਤਫਤੀਸ਼ ਲੈ ਆਵਾਂਗੇ।
ਇਹ ਸਰ, ਕਿੰਨਵੀਂ ਕਲਾਸ ਦੀ ਕੁੜੀਆਂ, ਇਹ ਕਿੰਨੇ ਸਾਲ ਦੀਆਂ ਸੀ?
ਇਹ ਨਇਆ ਨੌਵੀਂ ਕਲਾਸ ਦੀਆਂ ਲੜਕੀਆਂ ਨੇ ਤੇ ਚੌਦਾਂ ਕੁ ਸਾਲ ਦੇ ਕਰੀਬ ਇਹਨਾਂ ਦੀ ਏਜ ਹੈਗੀ ਹੈ।
ਇਹ ਕਿੰਨੀਆਂ ਕੁੜੀਆਂ ਗਾਇਬ ਹੋਈਆਂ ਸਰ?
ਇਹ ਦੋ ਗਈਆਂ ਨੇ, ਦੋਨੋਂ ਫਰੈਂਡਸ ਨੇ, ਇੱਕੋ ਕਲਾਸ ਦੀਆਂ ਨੇ ਤੇ ਬਾਕੀ ਅਸੀਂ ਭਾਲ ਕਰ ਰਹੇ ਹਾਂ। ਉਮੀਦ ਹੈ ਜਲਦੀ ਅਸੀਂ ਲੱਭ ਲਾਂਗੇ।